ਤੁਸੀਂ ਇਸ ਗੱਲ ਲਈ ਖੁਸ਼ ਹੋਈ ਜਾਓ, ਸਾਡੀ ਨੈੱਟ ਦੀ ਸਪੀਡ ਵੱਧ ਗਈ ਹੈ, ਪਰ ਅਲਟੀਮੇਟਲੀ ਤੁਹਾਡੀ ਹੈਲਥ ਹੈਲਥ ਕੇਅਰ ਸਿਸਟਮ ਤੋਂ ਬਹੁਤ ਜ਼ਿਆਦਾ ਡਿਸਟਰਬ ਹੋਇਆ ਉੱਥੇ। ਬਹੁਤ ਸਾਰੇ ਜਿਹੜੀਆਂ ਕਾਰਡੀਅਕ ਪ੍ਰੋਬਲਮ ਆ ਰਹੀਆਂ, ਬਹੁਤ ਸਾਰੇ ਸਿਸਟਮ ਜਿਹੜੇ ਆ ਰਹੇ ਆ, ਉਹ ਨਾਲ ਲਿੰਕ ਜੋੜ ਰਹੇ ਆ ਕਿ E M F is very strong. ਔਰ ਇੱਕ ਬੱਚਾ ਸਾਡੇ ਕੋਲ ਆਇਆ ਕਿ ਉਹਦਾ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਜਾਂ ਇਲੈਕਟ੍ਰੋਨਿਕ ਜਿਹੜਾ ਫੀਲਡ ਦੇ ਵਿੱਚ ਉਹਦਾ ਕੀ ਇੰਪੈਕਟ ਪੈਂਦਾ ਹੈ, ਜਦੋਂ ਤੱਕ ਘਰ ਦੀ ਅਖੀਰਲੀ ਸਵਿਚ ਬੰਦ ਨਾ ਹੋ ਗਈ, ਉਹ ਬੱਚਾ ਸੁੱਤਾ ਨਹੀਂ। ਕਿ ਜਿਹੜੇ ਪੇਰੈਂਟਸ ਕਹਿੰਦੇ ਨਹੀਂ ਜੀ, ਇਹ ਤਾਂ ਫੋਨ ਬਿਨਾਂ ਖਾਂਦਾ ਨਹੀਂ ਜੀ, ਰੋਟੀ ਨਹੀਂ ਖਾਂਦਾ। ਉਹ ਬਾਈ, ਫੋਨ ਬਿਨਾਂ ਰੋਟੀ ਨਹੀਂ ਖਾਂਦਾ, ਇਹ ਨਹੀਂ ਹੋ ਸਕਦਾ। ਹੋ ਸਕਦਾ ਉਹਨੂੰ ਭੁੱਖ ਹੀ ਨਹੀਂ ਲੱਗਦੀ, ਉਹਨੂੰ ਟੇਸਟ ਨਹੀਂ ਪਤਾ। ਜਦੋਂ ਤੁਸੀਂ ਉਹਨੂੰ ਫੋਨ ਦੇ ਦਿੰਦੇ ਹੋ, ਉਹਦੇ ਇੱਕ ਕੰਡੀਸ਼ਨ ਲਾ ਦਿੰਦੇ ਹੋ, ਉਹਨੂੰ ਟੇਸਟ ਟੁਸਟ ਦਾ ਕੋਈ ਪਤਾ ਨਹੀਂ ਲੱਗਦਾ। ਨੋਨ ਵੈਜ ਸਾਡੀ ਡਾਈਟ ਦੇ ਵਿੱਚ ਨਹੀਂ ਹੈਗਾ ਔਰ ਨੋਨ ਵੈਜ ਨਾ ਹੋਣ ਕਰਕੇ ਸਾਡੇ 'ਚ ਬਹੁਤ ਸਾਰੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਜਿਹੜੀਆਂ ਉਹ ਆ ਜਾਂਦੀਆਂ। ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਉਹ ਜ਼ਿਆਦਾ ਸਟਰੋਂਗ ਨੇ, ਕਿਉਂਕਿ ਉਹਨਾਂ ਘਰਾਂ 'ਚ ਕੁਕੜੀਆਂ ਕਾਕੜੀਆਂ ਇਹ ਸਾਰਾ ਕੁਛ ਰੱਖਦੇ ਸੀ ਉਹ।
ਜੀ।
ਹੁਣ ਉਹਨਾਂ ਨੇ ਵੀ ਕੱਢ ਤੇ, ਹੁਣ ਉਹਨਾਂ ਦੇ ਘਰੇ ਵੀ ਬੱਚੇ ਬਹੁਤ ਸਾਰੇ ਮਾਲਨਰਿਸ਼ਟ ਹੋ ਗਏ, ਕਿਉਂਕਿ ਜਦੋਂ ਦਾ ਇਹ ਬਾਬਾਇਜ਼ਮ ਆਇਆ, ਰਾਈਟ, ਸਪਿਰਚੁਅਲਿਟੀ ਵਾਲੇ ਪਾਸੇ, ਸਾਰੀ ਦੁਨੀਆ ਨੂੰ ਸਪਿਰਚੁਅਲ ਵਾਲੇ ਪਾਸੇ ਲੈ ਕੇ ਚੱਲ ਪਏ ਤੁਸੀਂ। ਸਾਰੀ ਦੁਨੀਆ ਸਪਿਰਚੁਅਲ ਨਹੀਂ ਹੋ ਸਕਦੀ।
ਜੀ।
ਸਾਨੂੰ ਕੋਈ ਕੰਮ ਕਰਨ ਵਾਲੇ ਬੰਦੇ ਵੀ ਚਾਹੀਦੇ ਆ। ਜੇ ਕੰਮ ਕਰਨ ਵਾਲੇ ਬੰਦਿਆਂ ਨੂੰ, ਉਹਨਾਂ ਨੂੰ ਪਲਾਂਟ ਬੇਸਡ ਫੂਡ ਨਹੀਂ ਸੂਟ ਕਰੇਗੀ, ਕਿਉਂਕਿ ਮਦਰ ਨੂੰ ਐਜ ਏ ਡਿਵਾਈਨ ਨੇਚਰ ਮੰਨਿਆ ਗਿਆ, ਰਾਈਟ? ਉਹ ਜਦੋਂ ਖਾਣਾ ਬਣਾਉਂਦੀ ਸੀ ਤਾਂ ਉਹ ਇਹ ਸੋਚ ਕੇ ਖਾਣਾ ਬਣਾਉਂਦੀ ਹੈ ਕਿ ਮੇਰੇ ਬੱਚੇ ਇਹਦੇ ਨਾਲ ਨਰਿਸ਼ਡ ਹੋਣਗੇ, ਮੇਰੇ ਬੱਚੇ ਲਈ ਕੀ ਫਾਇਦਾ ਹੋਊਗਾ। ਉਹ ਹਰ ਇੱਕ ਚੀਜ਼ ਚੁਣ ਚੁਣ ਕੇ ਪਾਊਗੀ ਉਹਦੇ ਵਿੱਚ। ਜੇ ਤੁਸੀਂ ਔਟਿਜ਼ਮ ਦੀ ਵੀ ਗੱਲ ਕਰਦੇ ਹੋ ਜਾਂ ਨਿਊਰੋਲੋਜੀਕਲ ਕੰਡੀਸ਼ਨ ਕੋਈ ਵੀ, ਸਕਿਜ਼ੋਫਰੇਨੀਆ, ਬਾਈਪੋਲਰ ਬਾਈਪੋਲਰ ਡਿਸਆਰਡਰ ਜਾਂ ਆਰਟਿਸਟਿਕ ਬੱਚੇ, ਜਿੰਨੇ ਵੀ ਨਿਊਰੋਲੋਜੀਕਲ ਡਿਸਆਰਡਰਸ ਨੇ, ਇਹਦੇ ਵਿੱਚ ਤੁਹਾਡੇ ਗ ਪੇਟ ਦੇ ਵਿੱਚ ਬੈਕਟੀਰੀਆ ਜਿਹੜੇ ਹੈਗੇ ਆ, ਆਂਤੜੀ ਦੇ ਵਿੱਚ, ਵੱਡੀ ਆਂਤ ਦੇ ਅਖੀਰਲੇ ਹਿੱਸੇ ਜਿਹੜੇ ਗੱਟ ਬੈਕਟੀਰੀਆ ਜਿਹਨੂੰ ਕਹਿੰਦੇ ਆ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਔਰ ਉੱਥੇ ਉਹੀ ਗੱਲ ਕਾਰਪੋਰੇਟ ਵਾਲੀ ਸਿਸਟਮ ਵਾਲੀ ਗੱਲ ਕਿ ਕਿਵੇਂ ਕਾਰਪੋਰੇਟ ਆਪਣੇ ਆਪ ਨੂੰ ਸਿਸਟਮ ਚਲਾ ਰਿਹਾ ਹੈਗਾ, ਜਿਹੜੀ ਉਹਨੂੰ ਫਾਇਦੇ ਵਾਲੀ ਚੀਜ਼ ਆ ਉਹ ਤੋਂ ਪਹਿਲਾਂ ਲੈ ਕੇ ਆਉਂਦਾ। ਯਾਨੀ ਵੈਕਸੀਨੇਸ਼ਨ ਵਾਸਤੇ ਤੁਹਾਡਾ ਜਿੱਦਾਂ ਬੱਚੇ ਦੇ ਵੈਕਸੀਨੇਸ਼ਨ ਡਿਊ ਹੈ, ਉਸ ਦਿਨ ਤੁਹਾਡੇ ਘਰੇ ਕਾਲ ਆ ਜਾਣੀ ਹੈ ਵੀ ਅੱਜ ਤੁਹਾਡੇ ਬੱਚੇ ਦੀ ਵੈਕਸੀਨੇਸ਼ਨ ਹੋਣੀ ਹੈ ਜੀ।
ਜੀ।
ਰਾਈਟ? ਲੇਕਿਨ ਤੁਹਾਡੇ ਬੱਚੇ ਨੂੰ ਔਟਿਜ਼ਮ ਹੈਗਾ, ਤੁਹਾਡੇ ਬੱਚੇ ਨੂੰ ਏ ਡੀ ਐਚ ਡੀ ਹੈਗਾ, ਤੁਸੀਂ ਲਿਖ ਕੇ ਪਾਤਾ ਹੈਗਾ, ਤੁਹਾਡੇ ਬੱਚੇ ਨੂੰ ਉਹਦੇ ਲਈ ਦੋ ਸਾਲ ਦੀ ਡੇਟ ਹੈ, ਜਿਹੜਾ ਉਹਦੀ ਜ਼ਿੰਦਗੀ ਨਾਲ ਜੁੜੀ ਹੋਈ ਚੀਜ਼ ਹੈ।
ਜੀ।
ਜਿਹੜੇ ਉਹਦੇ ਮਾਨਸਿਕ, ਜਿਹੜੇ ਬੱਚੇ ਨੂੰ ਅਸੀਂ ਦੋ ਸਾਲ ਦੀ ਉਮਰ 'ਚ ਪਕੜ ਲਾਂਗੇ, ਆਟਿਸਟਿਕ ਬੱਚੇ ਨੂੰ ਤਿੰਨ ਸਾਲ ਦੀ ਉਮਰ 'ਚ ਪਕੜ ਲਾਂਗੇ, ਉਹ ਗੋਲਡਨ ਏਜ ਹੋਣੀ ਹੈ। ਜੋ ਪੰਜ ਸਾਲ ਤੋਂ ਬਾਅਦ ਜਾ ਕੇ ਪਕੜਿਆ ਜਾਏਗਾ ਤਾਂ ਬਹੁਤ ਏਜ ਟਪਾ ਚੁੱਕਾ ਹੋਏਗਾ, ਸ਼ਾਇਦ ਹੀ ਉਹਦੀ ਫਿਰ ਪੋਸੀਬਿਲਿਟੀ ਜਿਹੜੀਆਂ ਬਹੁਤ ਘੱਟ ਜਾਂਦੀਆਂ ਉਸ ਦੀਆਂ।
ਜੀ।
ਰਾਈਟ? ਬਹੁਤ ਸਾਰੇ ਪੇਰੈਂਟਸ ਇਸ ਚੱਕਰ 'ਚ ਵੀ ਰਹਿੰਦੇ ਕਿ ਅਸੀਂ ਅਸੈਸਮੈਂਟ ਕਰਾ ਲਈਏ ਪਹਿਲਾਂ। ਉੱਥੋਂ ਜਦੋਂ ਅਸੈਸਮੈਂਟ ਹੋਏਗੀ ਤੁਹਾਡੀ, ਉਦੋਂ ਤੱਕ ਤੁਹਾਡਾ ਬੱਚਾ ਉਹ ਇੱਕ ਸਾਡ ਉਹ ਆਮ ਥੈਰੇਪੀ ਸੈਂਟਰਾਂ ਦੇ ਜੋਗਾ ਰਹਿ ਜਾਏਗਾ, ਉਹਦੇ 'ਚ ਪ੍ਰੋਸੈਸ ਵਾਲੀ ਏਜ ਘੱਟ ਜੂਗੀ ਉਹਦੇ ਵਿੱਚ।
ਇਹ ਉੱਥੋਂ ਦਾ ਇੱਕ ਸਿਸਟਮ ਜਿਹੜਾ ਜਿਹੜਾ ਕਰੋਨਾ ਕਾਲ ਦੇ ਵਿੱਚ ਜਿਹੜੇ ਉੱਥੇ ਅਸੀਂ ਕਹਿੰਦੇ ਜਿਹੜੇ ਆਟਿਸਟਿਕ ਬੱਚੇ ਵਧੇ, ਉਹਦਾ ਰਿਲੇਸ਼ਨ ਜਿਹੜਾ ਟੈਲੀਫੋਨਾਂ ਨਾਲ ਰਿਹਾ, ਮੋਬਾਈਲਸ ਨਾਲ ਰਿਹਾ, ਵਾਈਫਾਈ ਸਿਸਟਮ ਨਾਲ ਰਿਹਾ। ਸਾਨੂੰ ਇੰਡੀਆ ਦੇ ਵਿੱਚ ਵੀ ਉਸ ਸਿਸਟਮ 'ਤੇ ਉੱਥੇ ਠੀਕ ਹੈ, ਤੁਹਾਡੇ ਨੈੱਟ ਦੀ ਸਪੀਡ ਤਾਂ ਬਹੁਤ ਵੱਧ ਗਈ ਹੈ।
ਹੂੰ।
ਹੈ ਨਾ, ਤੁਸੀਂ ਇਸ ਗੱਲ ਲਈ ਖੁਸ਼ ਹੋਈ ਜਾਓ ਸਾਡੀ ਨੈੱਟ ਦੀ ਸਪੀਡ ਵੱਧ ਗਈ ਹੈ, ਪਰ ਅਲਟੀਮੇਟਲੀ ਤੁਹਾਡੀ ਹੈਲਥ ਹੈਲਥ ਕੇਅਰ ਸਿਸਟਮ ਬਹੁਤ ਜ਼ਿਆਦਾ ਡਿਸਟਰਬ ਹੋਇਆ ਉੱਥੇ। ਬਹੁਤ ਸਾਰੇ ਜਿਹੜੀਆਂ ਕਾਰਡੀਅਕ ਪ੍ਰੋਬਲਮ ਆ ਰਹੀਆਂ, ਬਹੁਤ ਸਾਰੇ ਸਿਸਟਮ ਜਿਹੜੇ ਆ ਰਹੇ ਆ, ਉਹ ਨਾਲ ਲਿੰਕ ਜੋੜ ਰਹੇ ਆ ਕਿ E M F is very strong. ਔਰ ਇਹ ਇਹ ਪਹਿਲੀ ਵਾਰ ਹੋ ਰਿਹਾ ਦੁਨੀਆ ਦੇ ਵਿੱਚ ਕਿ E M F, electro magnetic frequencies ਦੇ ਉੱਤੇ ਸਪੈਸ਼ਲ ਸੈਮੀਨਾਰ ਹੋ ਰਹੇ, ਸਪੈਸ਼ਲ ਕਾਨਫਰੰਸਿਸ ਹੋ ਰਹੀਆਂ, ਇੰਟਰਨੈਸ਼ਨਲ ਕਾਨਫਰੰਸਿਸ ਹੋ ਰਹੀਆਂ ਉੱਥੇ ਕਿ ਇਸ ਇਸ ਇਸ਼ੂ ਨੂੰ ਸੀਰੀਅਸਲੀ ਡੀਲ ਕੀਤਾ ਜਾ ਸਕੇ। ਦੇਖੋ, ਬਹੁਤ ਸਾਰੀਆਂ ਚੀਜ਼ਾਂ ਤਾਂ ਆਪਾਂ ਘਟਾ ਸਕਦੇ ਹਾਂ ਜ਼ਿੰਦਗੀ ਦੇ ਵਿੱਚੋਂ, ਨੀਡ ਨਹੀਂ ਹੈਗੀ ਹੈ।
ਹੂੰ।
ਇੱਕ ਬੱਚਾ ਸਾਡੇ ਕੋਲ ਆਇਆ ਕਿ ਉਹਦਾ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਜਾਂ ਇਲੈਕਟ੍ਰੋਨਿਕ ਜਿਹੜਾ ਫੀਲਡ ਦੇ ਵਿੱਚ ਉਹਦਾ ਕੀ ਇੰਪੈਕਟ ਪੈਂਦਾ ਹੈ, ਜਦੋਂ ਤੱਕ ਘਰ ਦੀ ਅਖੀਰਲੀ ਸਵਿਚ ਬੰਦ ਨਾ ਹੋ ਗਈ, ਉਹ ਬੱਚਾ ਸੁੱਤਾ ਨਹੀਂ।
ਹੂੰ। ਜੀ।
ਯਾਨੀ ਇੱਕ ਇੰਡੀਕੇਟਰ ਵਾਲੀ ਲਾਈਟ। ਕਈ ਵਾਰੀ ਬੱਚੇ ਇੰਨੇ ਸੈਂਸਿਟਿਵ ਹੋ ਜਾਂਦੇ ਉਹਨਾਂ ਪ੍ਰਤੀ।
ਜੀ।
ਰਾਈਟ? ਤਾਂ ਈਵਨ ਤੁਹਾਡੇ ਜਿਹੜੇ ਹੁਣ ਘਰ ਘਰ 'ਚ ਚਾਰਜਰ ਲੱਗੇ ਪਏ ਆ, ਹਰ ਥਾਂ 'ਤੇ ਕਿੰਨਾ ਕੁਛ ਲੱਗਿਆ ਹੁੰਦਾ ਘਰਾਂ ਦੇ ਵਿੱਚ ਆਪਣੇ।
ਜੀ।
ਪਹਿਲਾਂ ਘਰ ਦੇ ਵਿੱਚ ਜਾਂ ਇੱਕ ਦੋ ਇੱਕ ਦੋ ਸੁੱਚ ਹੁੰਦੇ ਸੀ, ਹੁਣ ਤਾਂ ਰਿਹਾ ਨਹੀਂ ਜਾ ਸਕਦਾ।
ਹੁਣ ਤਾਂ ਬੈੱਡ ਦੇ ਨਾਲ ਹੀ ਲੱਗੀਆਂ ਹੁੰਦੀਆਂ ਸਵਿੱਚ।
ਸੁੱਚਾਂ 'ਚ ਔਰ ਉਹਦੇ ਨਾਲ ਕੋਈ ਨਾ ਕੋਈ ਚੰਬੇੜਿਆ ਪਿਆ ਕਿਸੇ ਨੇ, ਹੋਰ ਨਹੀਂ ਤਾਂ ਉਹ ਜਿਹੜੀ ਛੋਟੀ ਜਿਹੀ ਲਾਈਟ ਹੀ ਟੰਗੀ ਹੋਈ ਹੈ ਵੀ ਚਲੋ ਥੋੜ੍ਹੀ ਥੋੜ੍ਹੀ ਲਾਈਟਾਂ ਆਈ ਜਾਣ, ਉਹ ਕਲਰਫੁੱਲ ਲਾਈਟਾਂ ਆਈ ਜਾਣ।
ਹੂੰ।
ਜਿੰਨਾ ਤੁਸੀਂ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਫੀਲਡ ਦੇ ਵਿੱਚ ਆਪਣੇ ਆਪ ਨੂੰ ਲਈ ਜਾਓਗੇ, ਉਨਾ ਹੀ ਡਿਸਟਰਬ ਹੋਈ ਜਾਓਗੇ। ਉਸ ਤੋਂ ਬਾਅਦ ਇੱਕ ਐਕਸਪੈਰੀਮੈਂਟ ਵੀ ਕੀਤਾ ਗਿਆ। ਡਾਕਟਰ ਤੁਸੀਂ ਨਤਾਸ਼ਾ ਕੈਂਬਲ ਦਾ ਇੱਕ ਦਾ ਕੌਨਸ਼ੀਅਸ ਲਾਈਫ ਦੇ ਉੱਤੇ ਇੱਕ ਉਹਦਾ ਲੈਕਚਰ ਸੁਣੋਗੇ ਤਾਂ ਉਹਦੇ ਵਿੱਚ ਉਹ ਦੱਸਦੀ ਹੈ ਕਿ ਜੇ ਤੁਸੀਂ ਤੁਸੀਂ ਆਪਣੇ ਆਪ 'ਤੇ, ਜਿਹੜੇ ਲੋਕ ਸਰੋਤੇ ਆ ਉਹ ਸੁਣ ਕੇ ਦੇਖਿਓ, ਇੱਕ ਦਿਨ ਸਾਰਾ ਦਿਨ ਮੋਬਾਇਲ ਦੇਖਿਓ ਤੁਸੀਂ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੈੱਡ 'ਤੇ ਪਿਆ ਪਿਆ, ਥੋੜ੍ਹਾ ਥੋੜ੍ਹੀ ਫੀਲਿੰਗਸ ਦੇਖਿਓ, ਤੁਹਾਡਾ ਫਰਸਟ੍ਰੇਸ਼ਨ ਲੈਵਲ ਦੇਖਿਓ, ਸਭ ਕੁਛ।
ਹੂੰ।
ਉਸ ਤੋਂ ਬਾਅਦ ਉਸ ਨੂੰ ਡਿਸਚਾਰਜ ਕਰਕੇ ਦੇਖਿਓ। ਡਿਸਚਾਰਜ ਕਿੱਦਾਂ ਕਰਨਾ ਹੈ ਕਿ ਤੁਸੀਂ ਆਪਣੇ ਸ਼ੂਜ਼ ਨੂੰ ਉਤਾਰ ਕੇ, ਕੱਪ ਆਪਣੇ ਜਰਾਬਾਂ ਸੋਕਸ ਨੂੰ ਉਤਾਰ ਕੇ ਤੁਸੀਂ ਉਹ 'ਤੇ ਲੋਨ 'ਤੇ ਤੁਰ ਕੇ ਦੇਖਿਓ, ਘਾਹ 'ਤੇ ਚੱਲ ਕੇ ਦੇਖਿਓ। ਜਿਵੇਂ ਉਹ ਡਿਸਚਾਰਜ ਹੋਏਗਾ ਤੁਹਾਡਾ ਸਿਸਟਮ, ਤੁਹਾਡੇ ਹੌਲੀ ਹੌਲੀ ਕਰਕੇ ਤੁਹਾਡੇ 'ਚ ਬਹੁਤ ਸਾਰੀਆਂ ਥੋਟ ਪ੍ਰੋਸੈਸ, ਸਟ੍ਰੈਸ ਲੈਵਲ, ਉਹ ਸਾਰੀਆਂ ਚੀਜ਼ਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ।
ਜੀ।
ਇਹ ਜਿਹੜਾ ਸਿਸਟਮ ਹੈ, ਇਹ ਸਿਸਟਮ 'ਤੇ ਸਾਨੂੰ ਸੀਰੀਅਸਲੀ ਲੈਣਾ ਪਊਗਾ ਔਰ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਪਊਗਾ ਕਿ ਜਿਹੜੇ ਪੇਰੈਂਟਸ ਕਹਿੰਦੇ ਨਹੀਂ ਜੀ ਇਹ ਤਾਂ ਫੋਨ ਬਿਨਾਂ ਖਾਂਦਾ ਨਹੀਂ ਜੀ, ਰੋਟੀ ਨਹੀਂ ਖਾਂਦਾ।
ਹੂੰ।
ਉਹ ਬਾਈ ਫੋਨ ਬਿਨਾਂ ਰੋਟੀ ਨਹੀਂ ਖਾਂਦਾ ਇਹ ਨਹੀਂ ਹੋ ਸਕਦਾ। ਹੋ ਸਕਦਾ ਉਹਨੂੰ ਭੁੱਖ ਹੀ ਨਹੀਂ ਲੱਗਦੀ, ਉਹਨੂੰ ਟੇਸਟ ਨਹੀਂ ਪਤਾ। ਜਦੋਂ ਤੁਸੀਂ ਉਹਨੂੰ ਫੋਨ ਦੇ ਦਿੰਦੇ ਹੋ, ਉਹਦੇ ਇੱਕ ਕੰਡੀਸ਼ਨ ਲਾ ਦਿੰਦੇ ਹੋ, ਉਹਨੂੰ ਟੇਸਟ ਟੁਸਟ ਦਾ ਕੋਈ ਪਤਾ ਨਹੀਂ ਲੱਗਦਾ।
ਕੰਡੀਸ਼ਨਿੰਗ ਹੋ ਜਾਂਦੀ ਹੈ ਬੱਚੇ ਦੀ।
ਹਾਂ, ਉਹਨੂੰ ਟੇਸਟ ਟੁਸਟ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨੂੰ ਸਿਰਫ ਉਹ ਉਹਦੇ ਨਾਲ ਉੱਧਰ ਤੁਸੀਂ ਬਿਜੀ ਕਰ ਲਿਆ, ਉਹ ਖਾਈ ਜਾਂਦਾ ਹੈਗਾ। ਉਹਨੂੰ ਉਹਦੇ 'ਚ ਮਲਟੀਪਲ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਸ ਨੇ, you have to detect it, right? ਤੁਸੀਂ ਕੋਈ ਵੀ ਪੈਡੀਟੀਸ਼ਨ ਹੈ ਵਿਚਾਰਾ, ਉਹ ਕਈ ਵਾਰੀ ਡਾਇਗਨੋਸ ਵੀ ਕਰਦਾ ਹੈ।
ਜੀ।
ਉਹ ਜਿਹੜੀ ਜਲਦੀ ਤੁਹਾਨੂੰ ਕੋਈ ਮਲਟੀਵਿਟਾਮਿਨ ਦੇ ਦੇ ਨਾ, ਤੁਸੀਂ ਮਲਟੀਵਿਟਾਮਿਨ ਤਾਂ ਘਰੇ ਚਲਾ ਕੇ ਮਾਰਦੇ ਹੋ, ਇਹਦੀ ਤਾਂ ਜ਼ਰੂਰਤ ਨਹੀਂ, ਕੀ ਲੋੜ ਹੈ, ਮਲਟੀਵਿਟਾਮਿਨ ਲਿਖੇ ਹੋਏ ਆ ਇਹਦੇ 'ਚ ਤਾਂ।
ਹੂੰ।
ਲੇਕਿਨ ਮਲਟੀਵਿਟਾਮਿਨਸ ਦੀ ਵੀ ਅਹਿਮੀਅਤ ਹੈ, ਕਿਉਂਕਿ ਜਿਹੜੀ ਏਸ਼ੀਅਨ ਫੈਮਲੀਜ਼ ਨੇ, ਚਾਹੇ ਬਾਹਰ ਦੀਆਂ ਚਾਹੇ ਇੰਡੀਅਨਸ ਨੇ, ਜਿਹੜੀ ਏਸ਼ੀਅਨ ਫੈਮਿਲੀ ਦੀ ਜਿਹੜੀ ਡਾਈਟ ਹੈ ਉਹ ਪਲਾਂਟ ਬੇਸ ਹੈ, ਉਹ ਕਾਰਬੋਹਾਈਡਰੇਟ ਬੇਸਿਸ ਹੈ।
ਹੂੰ। ਜੀ।
ਉਹ ਪਲਾਂਟ ਬੇਸ ਹੈਗੀ ਸਾਰੀ ਡਾਈਟ। ਔਰ ਸਾਨੂੰ ਉਹਦੇ ਵਿੱਚ ਜਿਹੜਾ ਨੋਨ ਵੈਜ ਜਿਹੜਾ ਹੈਗਾ, ਨੋਨ ਵੈਜ ਸਾਡੀ ਡਾਈਟ ਦੇ ਵਿੱਚ ਨਹੀਂ ਹੈਗਾ। ਔਰ ਨੋਨ ਵੈਜ ਨਾ ਹੋਣ ਕਰਕੇ ਸਾਡੇ 'ਚ ਬਹੁਤ ਸਾਰੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਜਿਹੜੀਆਂ ਉਹ ਆ ਜਾਂਦੀਆਂ।
ਜੀ।
ਠੀਕ ਹੈ, ਜਿਵੇਂ ਬੀ ਗਰੁੱਪ ਹੈ ਜਿਹੜਾ, ਬੀ ਗਰੁੱਪ ਨਹੀਂ ਹੋਊਗਾ, ਬੀ ਗਰੁੱਪ ਟੋਟਲੀ ਐਬਸੈਂਟ।
ਹੂੰ
ਦਾ ਏਸ਼ੀਅਨ ਬੱਚੇ, ਏਸ਼ੀਅਨ ਫੈਮਲੀਜ਼ ਮੈਕਸਿਮਮ ਜਿਹੜੀ ਏਸ਼ੀਅਨ ਫੈਮਲੀਜ਼ ਜਿਹੜੀਆਂ ਹੈਗੀਆਂ ਉਹ ਐਨੀਮਿਕ ਹੈਗੀਆਂ,
ਹੂੰ
ਐਨੀਮੀਆ ਰਹੇਗਾ। ਬਾਹਰਲੇ ਸਾਡੇ ਕਈ ਦੋਸਤ ਆਖਦੇ ਕਿ ਅੱਛਾ ਇਹ ਏਸ਼ੀਅਨ ਆਈਜ਼ ਹੈ ਨਾ, ਏਸ਼ੀਅਨ ਏਸ਼ੀਅਨ ਲੁੱਕਸ, ਤਾਂ ਉਹ ਦੱਸਦੇ ਕਿ ਏਸ਼ੀਅਨ ਜਿਹੜੇ ਆ ਉਹ ਐਨੀਮਿਕ ਹੁੰਦੇ ਜਾ ਰਹੇ ਆ।
ਹੂੰ ਜੀ।
ਰਾਈਟ, ਕਿਉਂਕਿ ਸਾਡੀ ਜਿਹੜੀ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਡਰਾ ਡਰਾਸਟਿਕਲੀ ਅਸੀਂ ਡਾਈਟ ਦੇ ਵਿੱਚ ਪਲਾਂਟ ਬੇਸਡ ਫੂਡ ਨੂੰ ਲੈ ਕੇ ਆਏ ਹਾਂ, ਐਨੀਮਲ ਫੂਡ ਨੂੰ ਕੱਢ ਦਿੱਤਾ।
ਜੀ।
ਐਨੀਮਲ ਫੂਡ ਦੇ ਵਿੱਚ ਦੁੱਧ ਵੀ ਆਉਂਦਾ, ਕੱਚਾ ਦੁੱਧ ਪੀਂਦੇ ਸੀ ਅਸੀਂ, ਰੋਅ ਦੁੱਧ ਪੀਂਦੇ ਸੀ ਅਸੀਂ, ਰਾਈਟ, ਮੱਖਣ ਖਾਂਦੇ ਸੀ ਕੱਚਾ, ਹੈ ਨਾ, ਦਹੀਂ ਪੀਂਦੇ ਸੀ।
ਹੂੰ ਜੀ।
ਇਹ ਐਨੀਮਲ ਫੂਡ ਹੀ ਹੈ, ਇਕੱਲਾ ਮਾਸ ਮੀਟ ਨਹੀਂ ਹੁੰਦਾ।
ਹੂੰ ਜੀ।
ਰਾਈਟ, ਫਿਰ ਮਾਸ ਵੀ ਬਹੁਤ ਖਾਂਦੇ ਸੀ, ਅੰਡਾ ਵੀ ਖਾਂਦੇ ਸੀ, ਹਰ ਘਰ ਦੇ ਵਿੱਚ ਸਭ ਕੁਛ ਸੀਗਾ।
ਜੀ।
ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਉਹ ਜ਼ਿਆਦਾ ਸਟਰੋਂਗ ਨੇ, ਕਿਉਂਕਿ ਉਹਨਾਂ ਘਰਾਂ 'ਚ ਕੁਕੜੀਆਂ ਕਾਕੜੀਆਂ ਇਹ ਸਾਰਾ ਕੁਛ ਰੱਖਦੇ ਸੀ ਉਹ।
ਜੀ।
ਹੁਣ ਉਹਨਾਂ ਨੇ ਵੀ ਕੱਢ ਤੇ, ਹੁਣ ਉਹਨਾਂ ਦੇ ਘਰੇ ਵੀ ਬੱਚੇ ਬਹੁਤ ਸਾਰੇ ਮਾਲਨਰਿਸ਼ਟ ਹੋ ਗਏ, ਕਿਉਂਕਿ ਜਦੋਂ ਦਾ ਬਾਬਾਇਜ਼ਮ ਆਇਆ, ਰਾਈਟ, ਸਪਿਰਚੁਅਲਿਟੀ ਵਾਲੇ ਪਾਸੇ, ਸਾਰੀ ਦੁਨੀਆ ਨੂੰ ਸਪਿਰਚੁਅਲ ਵਾਲੇ ਪਾਸੇ ਲੈ ਕੇ ਚੱਲ ਪਏ ਤੁਸੀਂ।
ਹੂੰ।
ਸਾਰੀ ਦੁਨੀਆ ਸਪਿਰਚੁਅਲ ਨਹੀਂ ਹੋ ਸਕਦੀ।
ਜੀ।
ਸਾਨੂੰ ਕੋਈ ਕੰਮ ਕਰਨ ਵਾਲੇ ਬੰਦੇ ਵੀ ਚਾਹੀਦੇ ਆ। ਜੇ ਕੰਮ ਕਰਨ ਵਾਲੇ ਬੰਦਿਆਂ ਨੂੰ, ਉਹਨਾਂ ਨੂੰ ਪਲਾਂਟ ਬੇਸਡ ਫੂਡ ਨਹੀਂ ਸੂਟ ਕਰੇਗੀ। ਹਾਂ, ਜਿਹਨੇ ਸਪਿਰਚੁਅਲ ਹੋਣਾ, ਜਿਹਨੇ ਧਾਰ ਹੀ ਲਿਆ ਕਿ ਆਪਾਂ ਸੰਨਿਆਸ ਲੈਣਾ, ਹਾਂ, ਉਹ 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 ਪਲਾ ਉਹ ਐਨੀਮਲ ਫੂਡ ਨੂੰ ਹੱਥ ਨਾ ਲਾਵੇ,
ਹੂੰ ਹੂੰ।
ਉਹ ਦੁੱਧ ਨੂੰ, ਮੀਟ ਨੂੰ ਨਾ ਖਾਵੇ।
ਜੀ।
ਪਰ ਜਿਹਨੇ ਕੰਮ ਕਰਨਾ ਹੈ, ਜਿਹਨੇ ਲਾਈਫ ਨੂੰ ਅੱਗੇ ਵਧਾਉਣਾ ਹੈਗਾ, ਆਪਦੀ ਨੂੰ ਲਾਈਫ ਨੂੰ ਅੱਗੇ ਸਰਕਲ ਦੇ ਵਿੱਚ ਲੈ ਕੇ ਆਉਣਾ ਹੈਗਾ, they need non veg, they need animal food in daily dietary basis. ਉਹੀ ਤੁਹਾਡੀਆਂ ਡਾਈਟਰੀ ਰਿਸਟ੍ਰਿਕਸ਼ਨਸ ਪੂਰੀਆਂ ਕਰੇਗੀ।
ਜੀ।
ਔਰ ਇਹ ਇਹ ਜਿਹੜਾ ਹੁਣ ਯੂਰਪ ਦੇ ਵਿੱਚ ਵੀ ਇਹ ਸਿਸਟਮ ਹੋ ਰਿਹਾ ਹੈਗਾ, ਰੈਡੀ ਟੂ ਈਟ ਹੈ। ਵੈਸਟ ਦੇ ਵਿੱਚ ਰੈਡੀ ਟੂ ਈਟ ਹੈ, ਮੈਕਸੀਮਮ ਕੰਸਨਟ੍ਰੇਸ਼ਨ ਕੀਤੀ ਜਾ ਰਹੀ ਰੈਡੀ ਟੂ ਈਟ।
ਹੂੰ ਜੀ।
ਠੀਕ ਹੈ, ਆਟਾ ਗੁੰਨਣ ਦੀ ਤਾਂ ਕਈ ਵਾਰੀ ਨੌਬਤ ਵੀ ਨਹੀਂ ਆਉਂਦੀ, ਰੋਟੀਆਂ ਵੀ ਬਣੀ ਬਣਾਈਆਂ ਮਿਲ ਜਾਂਦੀਆਂ।
ਜੀ।
ਰਾਈਟ, ਹੁਣ ਬਹੁਤ ਸਾਰੀਆਂ ਚੀਜ਼ਾਂ ਪ੍ਰੋਸੈਸਡ ਆ ਰਹੀਆਂ ਜਿਹੜੀ ਠੀਕ ਹੈ ਵੀ ਤੁਸੀਂ ਇਸ ਨੂੰ ਹੁਣ ਕਿਸੇ ਪਾਸੇ ਵੀ ਲਿਜਾ ਸਕਦੇ ਹੋ, ਇਸ ਨੂੰ ਮਰਦ ਪ੍ਰਧਾਨ ਵਾਲੇ ਪਾਸੇ ਵੀ ਲਿਜਾ ਸਕਦੇ ਹੋ, ਵੀ ਇਹ ਥੋੜ੍ਹੀ ਸੋਚ ਜਿਹੜੀ ਹੈਗੀ ਹੈ ਮਰਦ ਪ੍ਰਧਾਨ ਵਾਲੇ ਪਾਸੇ ਹੈਗੀ ਹੈ। ਪਰ ਟਰੈਡੀਸ਼ਨਲੀ ਜਿਹੜੀ ਸੀਗੀ, ਜਿਹੜੀਆਂ ਲੇਡੀਜ਼ ਸੀਗੀਆਂ, ਉਹ ਕ ਉਹਨਾਂ ਦਾ ਕੰਮ ਘਰ 'ਚ ਖਾਣਾ ਪਕਾਉਣ ਦਾ ਸੀ।
ਜੀ।
ਠੀਕ ਹੈ, ਕਿਉਂਕਿ ਮਦਰ ਨੂੰ ਐਜ ਏ ਡਿਵਾਈਨ ਨੇਚਰ ਮੰਨਿਆ ਗਿਆ।
ਹੂੰ
ਰਾਈਟ, ਉਹ ਜਦੋਂ ਖਾਣਾ ਬਣਾਉਂਦੀ ਸੀ ਤਾਂ ਉਹ ਇਹ ਸੋਚ ਕੇ ਖਾਣਾ ਬਣਾਉਂਦੀ ਹੈ ਕਿ ਮੇਰੇ ਬੱਚੇ ਇਹਦੇ ਨਾਲ ਨਰਿਸ਼ਟ ਹੋਣਗੇ,
ਹੂੰ
ਮੇਰੇ ਬੱਚੇ ਲਈ ਕੀ ਫਾਇਦਾ ਹੋਊਗਾ। ਉਹ ਹਰ ਇੱਕ ਚੀਜ਼ ਚੁਣ ਚੁਣ ਕੇ ਪਾਊਗੀ ਉਹਦੇ ਵਿੱਚ। ਉਹ ਸਦੀਆਂ ਪੁਰਾਣਾ ਖਜ਼ਾਨਾ ਉਹਦੇ ਕੋਲੇ, ਜਿਹੜਾ ਉਹਨੂੰ ਦਾਦੀ ਤੋਂ ਮਿਲਿਆ, ਦਾਦੀ ਤੋਂ ਮਾਂ ਨੂੰ, ਮਾਂ ਤੋਂ ਅਗਾਂਹ ਦੀ ਅਗਾਂਹ ਉਹ ਟਰਾਂਸਫਰ ਕਰਦੀ ਜਾ ਰਹੀ ਹੈ। ਔਰ ਵਿਦ ਇਮੋਸ਼ਨਸ ਆ ਉਹਦੇ ਕੋਲੇ। ਉਹ ਕਦੇ ਚਾਹੇਗੀ ਕਿ ਮੇਰਾ ਬੱਚਾ ਇਹਦੇ ਨਾਲ ਬਿਮਾਰ ਹੋਏ ਤਾਂ ਹੋਏ, ਕੋਈ ਚੱਕਰ ਨਹੀਂ, ਮੈਂ ਤਾਂ ਐਂ ਬਣਾਉਣਾ? ਕੋਈ ਮਦਰ ਨਹੀਂ ਚਾਹੂਗੀ ਐਂ।
ਤਾਂ ਹੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਵਾਲਾ ਆਪਣੇ ਕਨਸੈਪਟ ਹੈਗਾ ਪੰਜਾਬ ਦੇ।
ਹਾਂ। ਕਨਸੈਪਟ ਹੈਗਾ। ਐਨ ਜਿਹੜਾ ਫੋਰਨ ਦਾ ਜਿਹੜਾ ਰੈਡੀ ਟੂ ਈਟ ਹੈਗਾ ਬਈ, ਉਹਨਾਂ ਨੂੰ ਤਾਂ ਪ੍ਰੋਫਿਟ ਹੈ।
ਹੂੰ
ਉਹਨਾਂ ਨੇ ਪ੍ਰੋਫਿਟ ਦੇਖਣਾ, ਉਹਨੇ ਤੁਹਾਡੀ ਹੈਲਥ ਥੋੜ੍ਹੀ ਦੇਖਣੀ ਹੈ।
ਠੀਕ ਹੈ। ਇਸ ਕਰਕੇ ਦੁੱਧ ਦੇ ਵਿੱਚ ਵੀ ਤਾਂ ਮਲਟੀਵਿਟਾਮਿਨ ਪਾਈ ਜਾਂਦੇ ਵੀ ਆ ਜਿਹੜਾ ਹੈਗਾ ਫਲਾਣੀ ਕੰਪਨੀ ਦਾ ਨੈਸਲੇ ਵਾਲਾ ਪਾਓ ਜੀ, ਇਹਦੇ 'ਚ ਪਾਊਡਰ ਪਿਲਾਓ ਬੱਚਿਆਂ ਨੂੰ, ਹੈ ਨਾ। ਜੰਮਦੇ ਬੱਚੇ ਨੂੰ ਉੱਥੇ ਕੰਪਲਸਰੀ ਕਰ ਦਿੱਤਾ ਜਾਂਦਾ ਵੀ ਪਾਊਡਰ ਮਿਲਕ is compulsory,
ਹੂੰ
ਰਾਈਟ? ਇਹਦੇ ਨਾਲ ਨਰਿਸ਼ਡ ਹੋਏਗਾ ਬੱਚਾ, ਲੇਕਿਨ ਉਸ ਨੂੰ ਡਾਈਟ ਪਲਾਨ ਨਹੀਂ ਦਿੱਤਾ ਜਾਂਦਾ ਵੀ ਤੁਸੀਂ ਘਰੇ ਜਾ ਕੇ ਆਪਦਾ ਮੀਟ ਦੇ ਮੀਟ ਦਾ ਸੂਪ ਪਿਲਾ ਸਕਦੇ ਹੋ, ਇਹ ਚੀਜ਼ਾਂ ਦੇ ਸਕਦੇ ਹੋ, ਮਦਰ ਨੂੰ ਉਸ ਤਰ੍ਹਾਂ ਦੀ ਫੀਡ ਦਿੱਤੀ ਜਾਵੇ। They don't care, they go, "It's okay, ਤੁਸੀਂ ਆਹ ਆਹ ਜਿਹੜਾ ਡੱਬਾ ਬੰਦ ਪੈਕਡ ਆ, ਇਹ ਨਾਲ ਨਾਲ ਸ਼ੁਰੂ ਕਰਿਓ," ਕਿਉਂਕਿ ਮਦਰ ਫੀਡ ਉਹਨਾਂ ਪੂਰਾ ਨਹੀਂ ਹੋ ਸਕੇਗਾ ਉਹਦੇ ਨਾਲ। ਬਹੁਤ ਸਾਰੇ ਬੱਚੇ ਜਿਹੜੇ ਪਿਕੀ ਈਟਰਸ ਨੇ, ਉਹ ਇਸ ਕਰਕੇ ਪਿਕੀ ਈਟਰਸ ਹੋ ਜਾਂਦੇ ਆ ਕਿ ਮਦਰਸ ਦਾ ਕਈ ਵਾਰੀ ਧਿਆਨ ਨਹੀਂ ਰਹਿੰਦਾ ਕਿ ਸਿਰਫ ਉਹ ਮਦਰ ਫੀਡ 'ਤੇ ਹੀ ਰੱਖਦੇ ਬੱਚਿਆਂ ਨੂੰ।
ਜੀ।
ਔਰ ਉਹ ਇੰਨਾ ਕੁ ਉਹਦੇ ਪ੍ਰਤੀ ਐਡਿਕਟਿਵ ਹੋ ਜਾਂਦਾ ਕਿ ਅਗਰ ਤੁਸੀਂ ਉਹਦਾ ਯੂਰਿਨ ਲੈਵਲ ਟੈਸਟ ਕਰਦੇ ਹੋ, ਮੋਜ਼ੇਕ ਨਾਂ ਦੀ ਇੱਕ ਯੂ ਐਸ ਦੀ ਲੈਬੋਰਟਰੀ ਆ, ਪਹਿਲਾਂ ਇਹਨੂੰ ਜੀ ਪੀ ਐਲ ਕਹਿੰਦੇ ਸੀ, ਗ੍ਰੇਟ ਪਲੇਨ ਲੈਬੋਰਟਰੀ, ਅਤੇ ਇੱਕ ਜਨੇਵਾ ਡਾਇਗਨੋਸਟਿਕ ਕਰਕੇ ਆ, ਜਿਨ੍ਹਾਂ ਨੇ ਆਟਿਜ਼ਮ ਦੇ ਉੱਤੇ ਕਾਫੀ ਵੱਡੀ ਰਿਸਰਚ ਕਰ ਰਹੇ ਆ, ਉਹ ਡਾਈਟਰੀ 'ਤੇ ਬਹੁਤ ਸਾਰੇ ਰਿਸਰਚ ਕਰਦੇ ਆ।
ਹੂੰ
ਤਾਂ ਉਹਨਾਂ ਨੇ ਦੇਖਿਆ ਕਿ ਜਿਹੜੇ ਦੁੱਧ ਦੇ ਵਿੱਚ ਕੈਸਿਓ ਕੈਸੋਮੋਰਫਿਨਸ ਲੈਵਲ ਆ ਡਿਟੈਕਟ ਹੋ ਰਹੇ ਆ।
ਜੀ।
ਜਿਹੜੇ ਬੱਚੇ ਪਿਸ਼ਾਬ ਟੈਸਟ ਕੀਤਾ ਉਹਨਾਂ ਨੇ ਆਟਿਸਟਿਕ ਬੱਚਿਆਂ ਦੇ, ਜਿਹੜੇ ਬੱਚੇ ਬਹੁਤ ਜ਼ਿਆਦਾ ਦੁੱਧ ਪੀ ਰਹੇ ਸੀ, ਤਾਂ ਕੈਸੋਮੋਰਫਿਨ, ਜਿਹੜੇ ਵੀਟ ਦੇ ਉੱਤੇ ਸੀ ਉਹ ਗਲਾਈਡੋਰਫਿਨਸ। ਇਹ ਕੀ ਹੈ ਕਿ ਸਬਸਟਾਂਸ ਜਸਟ ਲਾਈਕ ਹੈ, ਇਹ ਇੱਕ ਤਰ੍ਹਾਂ ਦਾ ਅਣੂ ਹੈ ਜਿਹੜਾ ਪ੍ਰੋਡ- ਉਹਦੇ 'ਚ ਪਿਸ਼ਾਬ ਦੇ ਵਿੱਚ ਜਿਹੜਾ ਪ੍ਰੋਡਕਟ ਮਿਲ ਰਿਹਾ, ਜਸਟ ਲਾਈਕ ਹੀਰੋ ਮੋਰਫਿਨ।
ਜੀ।
ਜਿਵੇਂ ਮੋਰਫਿਨ ਆਮ ਜਿਹੜੀ ਹੈਰੋਇਨ, ਕੋਕੇਨ ਉਹਨਾਂ ਤੋਂ ਪਿਸ਼ਾਬ ਦੇ ਵਿੱਚ ਡਿਟੈਕਟ ਹੁੰਦੀ ਹੈ, ਜਸਟ ਲਾਈਕ that ਉਹ ਡਿਟੈਕਟ ਹੋ ਰਿਹਾ। ਇਸ ਕਰਕੇ ਬੱਚਾ ਅੰਨ੍ਹਾ ਹੋ ਰਿਹਾ ਦੁੱਧ ਦੇ ਪ੍ਰਤੀ।
ਜੀ।
ਉਹ ਸਾਰੀ ਰਾਤ ਪਹਿਲਾਂ ਮਦਰ ਨੂੰ ਨਹੀਂ ਛੱਡਦਾ, ਮਦਰ ਅੱਕ ਜਾਂਦੀ ਹੈ, ਫਿਰ ਉਹ ਕਹਿੰਦੀ ਕੁਛ ਤਾਂ ਇਹਨੂੰ ਉੱਪਰਲਾ ਪਿਆਓ ਯਾਰ।
ਹੂੰ ਹੂੰ।
ਫਿਰ ਉਹ ਮਦਰ ਫੀਡ ਕੀ ਕਰਦੀ, ਜਿਹੜੀ ਸਰਦੇ ਪੁੱਜਦੇ ਘਰਾਂ ਦੀ ਜਿਹੜੀ ਮਦਰ ਹੈ, ਉਹ ਫਿਰ ਡੱਬਾ ਬੰਦ ਦੁੱਧ ਲਿਆਉਂਦੀ ਹੈ, ਡੱਬੇ ਬੰਦ ਦੁੱਧ 'ਤੇ ਪਾ ਦਿੰਦੀ ਹੈ ਉਸ ਨੂੰ। ਉਹ ਫਿਰ ਉਹਨੂੰ ਨਹੀਂ ਛੱਡਦਾ, ਉਹ ਬੋਟਲ ਫੀਡ, ਉਹਦੇ 'ਚ ਬਹੁਤ ਸਾਰੇ ਪੈਥੋਜਨਸ ਨੇ, ਬਹੁਤ ਸਾਰੇ ਬੈਕਟੀਰੀਆਜ਼ ਨੇ, ਜਿਹੜੇ ਤੁਹਾਡੇ ਅੰਦਰ ਪੇਟ ਦੇ ਗੁੱਡ ਬੈਕਟੀਰੀਆਜ਼ ਨੇ, ਉਹਨਾਂ ਨੂੰ ਡਿਸਟਰਬ ਕਰਦੇ ਆ।
ਹੂੰ। ਹੂੰ। ਜੀ।
ਰਾਈਟ? ਉਹਦੇ ਕਰਕੇ ਬੱਚੇ ਜਿਹੜੇ ਉਹ ਡਿਸੇਬਲ ਜਾਂ ਮੈਂਟਲੀ ਪ੍ਰੋਬਲਮਸ ਜਾਂ ਬਹੁਤ ਸਾਰੀਆਂ ਉਹਨਾਂ ਨੂੰ ਅਸਥਮਾ, ਅਲਰਜੀਜ਼, ਡਾਇਬਟਿਕ, ਜਿੰਨੇ ਆਟੋਇਮਿਊਨ ਡਿਸਆਰਡਰਸ ਨੇ, ਰੈਸ਼ਸ, ਐਗਜ਼ੀਮਾ, ਇਸ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਹੋਣੀਆਂ। ਔਰ ਸਪੈਸ਼ਲੀ ਔਟਿਜ਼ਮ ਦੀ ਰੇਟ ਵਿੱਚ ਇਹ ਕੰਪਲਸਰੀ ਦੇਖਿਆ ਗਿਆ, ਜਦੋਂ ਅਸੀਂ ਉਹਨਾਂ ਦੀ ਡਾਈਟ 'ਚੋਂ ਦੁੱਧ ਅਤੇ ਕਣਕ ਕੱਢ ਦਿੰਦੇ ਹਾਂ,
ਹੂੰ।
ਰਾਈਟ, ਅਸੀਂ ਜਦੋਂ ਉਹਨੂੰ ਗੈਪਸ, ਐਸ ਸੀ ਡੀ, ਫਿਨਗੋਲਡ ਜਾਂ ਫਿਨੋਲਸ ਡਾਈਟ 'ਤੇ ਅਸੀਂ ਪਾਉਂਦੇ ਹਾਂ, ਜਦੋਂ ਅਸੀਂ ਉਸ ਨੂੰ, ਅੱਠ ਨੌ ਤਰ੍ਹਾਂ ਦੀਆਂ ਡਾਈਟਸ ਨੇ ਸਾਡੀਆਂ, ਅਸੀਂ ਉਹਨਾਂ 'ਤੇ ਜਦੋਂ ਹੀ ਅਸੀਂ ਉਸ ਨੂੰ ਪਾਉਂਦੇ ਹਾਂ, ਬੱਚੇ ਇੱਕਦਮ ਸ਼ਾਂਤ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਰਾਈਟ? ਤਾਂ ਉਹਨਾਂ ਦੇ 'ਚ ਉਹ ਉਹ ਤੋਂ ਇੰਪੋਰਟੈਂਸ ਪਤਾ ਲੱਗਦੀ ਹੈ ਕਿ diet has a important role. ਇਸ ਕਰਕੇ ਜੇ ਤੁਸੀਂ ਔਟਿਜ਼ਮ ਦੀ ਵੀ ਗੱਲ ਕਰਦੇ ਹੋ ਜਾਂ ਨਿਊਰੋਲੋਜੀਕਲ ਕੰਡੀਸ਼ਨ ਕੋਈ ਵੀ, ਸਕਿਜ਼ੋਫਰੇਨੀਆ, ਬਾਈਪੋਲਰ ਬਾਈਪੋਲਰ ਡਿਸਆਰਡਰ ਜਾਂ ਆਰਟਿਸਟਿਕ ਬੱਚੇ, ਜਿੰਨੇ ਵੀ ਨਿਊਰੋਲੋਜੀਕਲ ਡਿਸਆਰਡਰਸ ਨੇ, ਇਹਦੇ ਵਿੱਚ ਤੁਹਾਡੇ ਗ ਪੇਟ ਦੇ ਵਿੱਚ ਬੈਕਟੀਰੀਆ ਜਿਹੜੇ ਹੈਗੇ ਆ, ਆਂਤੜੀ ਦੇ ਵਿੱਚ, ਵੱਡੀ ਆਂਤ ਦੇ ਅਖੀਰਲੇ ਹਿੱਸੇ ਜਿਹੜੇ ਗੱਟ ਬੈਕਟੀਰੀਆ ਜਿਹਨੂੰ ਕਹਿੰਦੇ ਆ, ਉਹਨਾਂ ਦਾ ਬਹੁਤ ਵੱਡਾ ਰੋਲ ਹੈ।
ਜੀ।
ਠੀਕ ਹੈ, ਤਾਂ ਉਹ ਤੇ ਆਪਾਂ ਉਹ ਕਰ ਸਕਦੇ ਹਾਂ।